ਉੱਥੇ ਫੇਰ ਜਾਊਗਾ, ਹੈਂ? ਉਹ ਗਏ ਆ, ਚਾਰ। ਇਹਦੇ ਵਿੱਚ ਨਟ ਪੈਣਾ ਫਿਰ, ਹੈਂ? ਉਹ ਨਟ ਕਸਾਣਾ ਪੈਣਾ।
ਪਹਿਲਾਂ ਤਾਂ ਆਹ ਕਸਾਉਣੇ ਚਾਰ ਦੇ ਨਟ ਤਿੰਨ।
ਹਾਂ।
ਫੇਰ ਬਾਕੀ ਦੀ ਬਾਅਦ ਚ।
ਫਿਰ ਥੱਲੇ ਰੱਖ ਕੇ ਕੱਲੇ ਕੱਲੇ ਹੀ ਫਸਾਉਣੇ ਪੈਣੇ ਇਹ।
ਖੜ ਜਾ।
ਹਾਂ। ਚੱਕੀਏ? ਹੈਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਜੀ, ਬੰਦਾ ਹੋਰ ਚਾਹੀਦਾ ਇੱਕ, ਹਨਾ?
ਬੰਦਾ ਚਾਹੀਦਾ ਹੋਰ ਇੱਕ।
ਤਾਂ ਲੋਟ ਆਉਣਾ ਕੰਮ ਨੇ।
ਹਾਂ, ਮੈਥੇ ਤਾਂ ਹੁਣ ਚੱਕ ਨਹੀਂ ਹੋਣਾ ਇਹ।
ਬੰਦਾ ਹੋਰ ਹੈ ਨਹੀਂ ਹੈ।
ਹਾਂ।
ਹੈਗਾ ਬੈਠਾ ਪਿੱਛੇ, ਮੈਂ ਆਪੇ ਕਰ ਲੈਣਾ।
ਬੰਦਾ ਗੱਗਾ ਹੈਗਾ ਇਕੱਲੇ।
ਬੰਦਾ ਗੱਗਾ ਹੈਗਾ, ਹੁਣ ਕੈਮਰਾ ਕੌਣ ਫੜੂ?
ਕੈਮਰਾ ਬੰਦਾ ਹੀ ਕਰ ਲੈਣਾ ਕੰਮ ਥੋੜਾ ਬਹੁਤਾ।
ਆਹੋ। ਦੇਖ ਤਾਂ ਨਾ, ਉਹ ਪਏ ਆ ਕੱਲੇ ਕੱਲੇ, ਉਹ ਤਾਂ ਚੱਕ ਕੇ ਫਸ ਜੂਗਾ, ਦੋ ਇਕੱਠੇ ਐ। ਆਹ ਭਾਰੇ ਐ।
ਇਹੀ ਔਖਾ ਪੈਣਾ।
ਉਹ ਕੱਲੇ ਕੱਲੇ ਪੈ ਜਾਣੇ।
ਹਾਂ, ਹਨਾ? ਇਹੀ ਔਖਾ ਫਸਣਾ ਇਹਦੇ ਵਿੱਚ। ਕਿਉਂ ਇਹ ਪੂਰਾ ਪੂਰਾ ਉਰੇ। ਆਹ ਜਿਹੜੀ ਜਗ੍ਹਾ ਹੈ ਨਾ, ਹਾਂ, ਇਹਦੇ ਵਿੱਚ ਪੂਰਾ ਪੂਰਾ ਉਹ ਹਾਂ।
ਆਹ ਸਿੱਧਾ ਜਾਣਾ ਇਹਨੇ, ਹੈਂ?
ਕਿੰਨੇ ਕਿਲੋ, ਕਿੰਨੇ ਕੁਇੰਟਲ weight ਆ? ਕਿੰਨੇ ਕਿਲੋ, ਕਿੰਨੇ ਕੁਇੰਟਲ?
ਟੋਟਲ 166 ਆ। ਜਿਹੜਾ ਪਹਿਲਾਂ ਫਿੱਟ ਹੋਣਾ, ਇਹ ਦੋ ਇਕੱਠੇ ਕਰੇ ਹੋਏ ਆ, ਇਹ 155 ਨਾ, ਇਕੱਲਾ 55।
ਤੇ ਹੁਣ ਕਿਆ ਕਹਿੰਦਾ ਉਹ? ਕਹਿੰਦਾ ਪਰਸੋਂ ਲਿਆਈਂ?
ਅੱਜੇ ਸ਼ਾਮ ਨੂੰ।
ਅੱਛਾ, ਲਾਈਟਾਂ ਵੀ?
ਹਾਂ।
ਅੱਛਾ, ਫਿਰ ਲੈ ਕੇ ਲੰਘ ਜੂਗਾ ਤੂੰ?
ਆਹੋ, ਮੈਂ ਲੰਘ ਜਾਣਾ ਲੈ ਕੇ। ਤੈਨੂੰ ਕਿਆ, ਧਵਾ ਲੂੰ ਉੱਥੀ ਮੈਂ।
ਚੱਲ ਠੀਕ ਹੈ।
ਹਾਂ, ਚਮਕੌਰ ਵਿਹਲ ਹੋਇਆ, ਚਮਕੌਰ ਧਵਾ ਲੂੰਗਾ।
ਠੀਕ ਹੈ, ਦੇਖ ਲਈਂ।
ਜੇ ਉਰੇ ਵਿਹਲ ਹੋਇਆ, ਆਸ਼ਵੀ ਨੂੰ ਕਿਹਾ ਮੈਂ ਉਰੀ ਧਵਾ ਲੈ ਜਾਊਂਗਾ।
ਫਿਰ ਤਾਂ ਹਨੇਰਾ ਅੱਜ ਤਾਂ ਹੋ ਜਾਣਾ ਇਸ ਟਾਈਮ ਤੇ, ਦਿਨ ਨਹੀਂ ਖੜਦਾ ਤੇਰਾ, ਤੇ ਰੰਗ ਕਦ ਕਰੂਗਾ ਉਹ?
ਇਹ ਵੀ ਗੱਲ ਆ।
ਫਿਰ ਤੂੰ ਪਰਸੋਂ ਦਾ ਹੀ ਰੱਖ ਲੈ।
ਨਹੀਂ, ਨਹੀਂ, ਫਿਰ ਕਣਕ ਦਾ ਵੀ ਦੇਖਣਾ ਹੈ, ਕਣਕ ਭਰਨੀ ਹੈ ਭਾਈ।
ਫਿਰ ਖੜਾ ਲਾ ਉੱਥੇ ਲਿਆ ਕੇ, ਫਿਰ ਧੋ ਧੋ।
ਆ ਫਿਰ ਧਵਾ ਲੂੰਗਾ ਮੈਂ।
ਆਹੋ।
ਲੋਕ ਬੀਜੇ ਦੇ ਕਣਕ ਵੇਚ ਰਹੇ ਹਲੇ।
ਉਹੀ ਗੱਲ ਹੈ। ਅਰੇ ਸਾਲੀ ਬੀਜੀ ਵੀ ਨੀ ਜੰਮਦੀ।
ਆਈ ਹੁਣ ਅਸੀਂ ਘਾਟੇ ਵਾਧੇ ਐ ਪੂਰੇ ਕਰਨੇ ਆ ਭਾਈ।
ਵਾਹ, ਇਹ ਭਾਈ ਰੇਟ ਪੂਰੇ ਕਰ ਗਏ ਹੁਣ। ਕਿੰਨਾ ਫਰਕ ਪੈ ਗਿਆ ਹੋਊਗਾ ਫਿਰ ਜੀ ਦਾ?
750 ਰੁਪਏ ਦਾ ਕੁਇੰਟਲ ਮਗਰ।
ਕੁਇੰਟਲ ਮਗਰ ਪੈ ਗਿਆ ਨਾ।
ਹਾਂ।
ਮੰਨ ਕੇ ਚੱਲ ਜੇ 100 ਕੁਇੰਟਲ ਹੈ।
7 ਕਿੱਲੇ ਤੇ 135-40 ਆ।
135-40 ਦਾ ਕੁਇੰਟਲ ਰੱਖ ਲਾ ਤੂੰ।
ਹਾਂ।
ਲੱਖ ਦਾ ਫਰਕ ਪੈ ਜਾਣਾ।
ਆਰਾਮ ਨਾਲ।
ਹਨਾ? ਲੱਖ ਦਾ ਫਰਕ ਪੈ ਗਿਆ।
ਫਿਰ
ਥੋੜਾ।
2 ਕਿੱਲਿਆਂ ਦੀ ਖੇਤੀ ਅਸੀਂ ਐਂ ਕਰ ਲਈ।
ਹੋਰ ਕੀ?
2 ਕਿੱਲਿਆਂ ਦੀ ਖੇਤੀ ਐ ਰੱਖ ਕੇ ਕਰ ਲਈ।
ਐਂ ਰੱਖ ਕੇ ਕਰ ਲਈ। ਨਾ ਠੀਕ ਆ।
ਘਾਟੇ ਵਾਧੇ ਹੋਈ ਜਾਂਦੇ ਆ, ਜਿਹੜਾ
ਉਹ ਰੱਖ ਵੀ ਬੰਦਾ, ਹੈਲੋ, ਰੱਖੂਗਾ ਗੁੰਜਾਇਸ਼ ਵਾਲਾ, ਗੁੰਜਾਇਸ਼ ਵਾਲੀ ਰੱਖੂਗਾ, ਰੱਖੂਗਾ, ਸੱਤ ਕਿੱਥੇ ਰੱਖੂਗਾ? ਹੈ ਕਿ ਨਹੀਂ?
ਆਏਂ ਆ ਜਾਣੀ ਹੁਣ ਜਿਵੇਂ ਜੀਰੀ ਘਾਟਾ ਦਿਖਾ ਗਈ ਮਾੜਾ ਮੋਟਾ।
ਐਂ ਪੂਰਾ ਹੋ ਜਾਂਦਾ।
ਐਂ ਪੂਰਾ ਹੋ ਜਾਂਦਾ। ਹੋਰ ਨਹੀਂ ਗੱਲ ਕੋਈ ਵੀ।
ਕਿੰਨਾ ਕੁ ਭਾਰਾ? ਚੱਕ ਕੇ ਤਾਂ ਮੈਂ ਹੀ ਫਸਾ ਦੂੰਗਾ ਇਹਨੂੰ, ਕਿੰਨਾ ਕੁ ਭਾਰਾ ਹੈ?
ਜਾਣ ਦੇ ਤੂੰ, ਜਾਣ ਦੇ, ਮੈਂ ਤਾਂ ਹੀ ਵਿਹਲਾ ਹੋਇਆ ਖੜਾ। ਰਹਿਣ ਦੇ।
ਸਾਲਾ ਇੰਨਾ ਵਜਨ ਨਹੀਂ ਤੇ ਮੈਂ।
ਇਹ ਹੈ 55 ਕਿਲੋ ਆ, ਪਰ ਠੋਸ ਆ।
ਫਿਰ 55 ਕਿਲੋ ਕੁਛ ਵੀ ਨਹੀਂ, ਤੂੰ ਨਟ ਪਾ ਦੀਂ।
ਨਾ, ਐ ਨਹੀਂ ਪੈਣਾ ਨਟ।
ਕੀ?
ਨਟ ਤਾਂ ਔਖਾ ਪੈ ਜਾਊਗਾ।
ਹਾਂ।
ਇਹਦੇ ਵਿੱਚ ਔਖਾ ਹੋ ਜਾਣਾ ਦੋ ਜਣਿਆਂ ਤੇ।
ਅੱਛਾ।
ਹਾਂ, ਆਹ ਚੱਕਰ ਆ।
ਅੰਦਰ ਨੂੰ ਮਾਰਾ ਰੁੱਕਾ।
ਬਾਹਰ ਤਾਂ ਕੱਢੋ ਇਹਨੂੰ, ਮੈਂ ਲਾਉਂਦਾ।
ਬਾਹਰ ਇਹਦਾ ਚੱਕ ਹੋਣਾ ਉਰੇ ਤੇ ਦੋ ਜਣੇ ਤੇ।
ਚੱਲ ਫਿਰ ਚੱਕੀਏ।
ਤੂੰ ਨਟ ਕੱਢ ਲੈ, ਤੂੰ ਨਟ ਕੱਢ ਲੈ।
ਲਓ ਜੀ, ਮਿਲਦੇ ਹੁਣ ਤੁਹਾਨੂੰ ਚਕਾ ਕੇ।
ਆਹ।
ਲੈ ਬਈ ਲਾਤਾ।
ਅੱਛਾ, ਉਹ ਗਲੀਆਂ ਤੇ ਤਾਂ ਆਇਆ ਨਹੀਂ ਤੈਨੂੰ ਕਿਹਾ।
ਉਹ ਆਊਗਾ, ਆਊਗਾ।
ਅੱਛਾ, ਆਹ ਬਰਾਬਰ ਆ ਗਿਆ।
ਇਹ ਪਲੇਟਾਂ ਇਹਦੇ ਅੰਦਰ ਪੈਣੀ ਪਲੇਟਾਂ ਹੋ ਰਿਹਾ ਜਾਂ ਐਕਸਟਰਾ ਪੈਣੀਆਂ?
ਇਹਦੇ ਵਿੱਚ ਪੈਣੀ।
ਇਹਦੇ ਵਿੱਚ ਪੈਣਾ ਜਾਂ ਹੋਰ ਪਲੇਟਾਂ ਇਹਨੂੰ ਲੱਗਣੀਆਂ ਏ? ਇਹਦੇ ਵਿੱਚ ਪੈਣੀਆਂ ਏ। ਇਹ ਬੈਲਟ ਕਰਤੀ ਪੱਤੀ।
ਇਹ ਪਿੱਛੇ
ਹੁਣ ਇਹ ਨਟਾਂ ਨਾਲ ਖੜਨਾ ਇਹਨੇ, ਇਹ ਨਟ ਨਾਲ ਖੜਨਾ।
ਹਾਂ। ਬਸ। ਹੁਣ ਇਹ ਪਿੱਛੇ ਹਟ।
ਮਤਲਬ ਇਹ ਭਾਰ ਘਟਾਉਣਾ ਵਧਾਉਣਾ, ਤੁਸੀਂ ਪੱਤੀਆਂ ਹੋਰ ਪਾਓ।
ਹੁਣ ਇਹ
ਪੱਤੀ ਹੈਗੀ ਵੀ ਹੋਰ?
ਥੋੜਾ ਲਿਆ ਕੇ ਹੈ, ਸੱਟ ਮਾਰ ਦੇ ਦੁਬਾਰਾ।
ਆਹ ਪਈਆਂ ਪੱਤੀਆਂ ਭਾਈ ਲੈ। ਇਹ ਕਿੰਨੇ ਕਿੰਨੇ ਕਿਲੋ?
ਇਹ 25-25 ਕਿਲੋ ਆ।
ਇੱਕ?
ਹਾਂ।
ਇਹ ਸਾਈਡ ਨਿਕਲੂਗੀ ਫਿਰ ਨਾ ਇਹ।
ਆਏ ਨਟ ਪੈ ਜਾਣਾ।
ਰਾਡ ਪਾ ਕੇ ਹੋਰ ਨੂੰ।
ਹਾਂ, ਹਾਂ, ਰਾਡ ਪੈ ਜਾਣਾ। ਨਟੇ ਪਏ ਹੋਏ ਇਹਦਾ ਕਾਬਲਾ।
ਇਹ ਮਾੜੇ ਸੱਟ ਨਾਲ ਜਾਣਾ ਹੁਣ।
ਸੱਟ ਨਾਲ ਜਾਣਾ ਇਹ ਜਾਂ ਫਿਰ
ਜੇ ਸੱਟ ਨਾਲ ਤੇ ਏਦਾਂ ਹੀ ਪਜਾ ਮੈਂ ਤੈਨੂੰ।
ਹੁਣ ਕਿਆ ਹੋ ਗਿਆ? ਹੁਣ ਮੁੱਦਾ ਕਿਆ ਹੋਇਆ?
ਮੁੱਦਾ ਇਹ ਹੋ ਗਿਆ ਵੀ ਉਹ ਪਰੇ ਸੈੱਟ ਨਹੀਂ ਆ ਰਿਹਾ। ਹੁਣ ਇਹ ਆੜ ਨਾਲ ਹੋਊਗਾ ਜਾਂ ਤਾਂ ਇਹ ਦੇਖਦੇ।
ਨਹੀਂ, ਨਹੀਂ, ਇੱਧਰ ਤੇ ਆ ਬਾਈ, ਇੱਧਰ ਤੇ ਆ, ਇੱਧਰ ਖਿੱਚ, ਫਿਰ ਹੋ ਜਾਣਾ।
ਨਾ, ਇਹ ਪਿੱਛੇ ਹਟਾਉਣਾ ਆਪਾਂ ਨੇ।
ਪਿੱਛੇ ਹਟਣਾ?
ਪਿੱਛੇ ਹਟਣਾ ਇਹਨੇ।
ਫਿਰ ਇੱਧਰ ਦੀ, ਇੱਧਰ ਜੋ ਮੈਂ ਇੱਧਰ ਦੀ ਮਾਰ, ਹਾਂ।
ਐਂ ਕਰ ਦੇ।
ਮੈਂ ਹੀ ਮਾਰਦਾ ਜਾ ਬਾਈ।
ਖੜ ਜਾ, ਖੜ ਜਾ, ਇੱਕ ਹੋਰ ਪਾਉਣਾ ਮੈਂ ਇੱਧਰ, ਇੱਕ ਮੈਂ ਇੱਧਰ ਪਾ ਲੈਣਾ।
ਟਰੈਕਟਰ ਹਿਲਦਾ ਪਿੱਛੇ ਨੂੰ।
ਚੱਲ ਇਹ।
ਇਹ ਲੈ।
ਨਹੀਂ, ਸੱਟ ਨਾਲੇ ਹੋਣਾ ਹੁਣ ਤਾਂ।
ਇਹ ਐਕਚੁਅਲੀ ਪੂਰਾ ਪੂਰਾ ਇਹ ਉਹੀ ਹੈ ਨਾ, ਬੈਲੈਂਸ
ਇਹ ਗੱਲ ਪਤਾ ਕੀ ਆ, ਇਹ ਝਟਕਾ ਮਾਰਨੇ ਦਾ ਐਨ ਜਮਾ ਟਾਈਟ ਫਿੱਟ ਕਰਿਆ ਹੋਇਆ।
ਪੂਰਾ ਪੂਰਾ ਫਿੱਟ ਕਰਿਆ ਵਾ।
ਪੂਰਾ ਪੂਰਾ ਫਿੱਟ ਕਰਿਆ ਹੋਇਆ ਜਮਾ ਇਹ।
ਇਹ ਹੈ ਹੀ ਬਾਈ ਕਿ ਕਿੰਨੇ ਕੁਆਂਟਲ ਦਾ ਕਿੰਨਾ, 50 ਕਿਲੋ ਦਾ?
1 ਕੁਆਂਟਲ 66 ਕਿਲੋ ਸਾਰਾ।
ਸਾਰਾ ਇਹ ਕਿੰਨੇ ਦਾ ਹੁਣ ਆਹ?
ਆ 55 ਕਿਲੋ ਦਾ।
ਦੇਖ ਲੈ ਕਿਆ ਆਇਆ ਸੀ।
ਠੋਸ ਆ ਵਜਨ।
ਠੋਸ ਵਜਨ, ਠੋਸ ਵਜਨ, ਠੋਸ। ਟਰੈਕਟਰ ਸਾਹਿਬ, ਟਰੈਕਟਰ ਹਿੱਲਦਾ ਆ, ਤੇਰਾ ਮੋੜ ਦੇਣਾ ਗੱਬੇ ਤੇ ਨਾ।
ਟੁੱਟ ਜਾਣਾ ਇਹ।
ਉਹ ਨਹੀਂ ਟੁੱਟਦਾ, ਪੈ ਪੈਸੇ ਊਂ ਨਹੀਂ ਹੈਗਾ ਵੀ ਟੁੱਟਦਾ।
ਚੱਲ ਦੇਖਦੇ ਆ ਝੱਟ ਅੱਜ।
ਕਿੱਧਰੋਂ ਕਰਨਾ ਦੱਸ ਹੁਣ?
ਪਰ ਇਹਨੂੰ ਮਾਰਨਾ ਝਟਕਾ।
ਟਾਈਮ ਮੈਂ ਤੈਂ ਖਰਾਬ ਕਰਾਣਾ ਇਹ।
ਮੈਂ ਇਹਦੇ ਨਾਲ ਮੈਂ ਕਹਿੰਦਾ ਵੀ ਰੰਗ ਨਾ ਉਤਰੇ ਬਸ।
ਰੰਗ ਤਾਂ ਹੋ ਗਿਆ ਫਿਰ।
ਇਹ ਲੈ।
ਚੱਲ ਚੱਲ, ਆ ਗਿਆ ਲੋਟ।
ਖੜ ਜਾ।
ਦੂਆ ਵੀ ਕਰ ਲਾ।
ਇਹ ਤਾਂ ਆ ਜਾਣਾ ਹੁਣ।
ਇਹ ਪਿੱਛੇ ਹਟਣਾ।
ਹੈਂ?
ਪਿੱਛੇ ਨੂੰ ਹਟਣਾ ਮਾੜਾ ਜਿਹਾ।
ਲੈ ਚੱਲ।
ਚੱਕੀ ਦਾ।
ਉੱਪਰ ਨੂੰ। ਨਹੀਂ, ਉੱਪਰ ਨੂੰ, ਪਿੱਛੇ ਨੂੰ ਚ।
ਪਿੱਛੇ ਨੂੰ ਕਰਦਾ ਮੈਂ, ਉੱਪਰ ਨੂੰ ਆਏ।
ਨਹੀਂ, ਪਿੱਛੇ ਨੂੰ, ਪਿੱਛੇ ਤੱਕ, ਮੂਹਰੇ ਦਾ ਕੱਖ ਭੱਜਣੀ, ਮੂਹਰੇ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ।
ਕਿੱਧਰੋਂ ਹਟਣਾ?
ਇਹ ਐਂ ਹੋ ਜਾਣਾ ਪਿੱਛੇ।
ਪਿੱਛੇ ਜੇ ਦੋ ਨਟ ਪੈ ਕੇ ਪੈਣਾ ਚਾਹੀਦਾ।
ਹਾਂ, ਪੈਂਦਾ ਚਾਹੀਦਾ ਵੈਸੇ।
ਵੱਢਿਆ ਹੋਇਆ ਨਾ, ਇਹ ਸਹੀ ਨਹੀਂ ਹੈਗਾ, ਥੋੜਾ ਜਿਹਾ ਫਰਕ ਹੈ ਇਹਦਾ।
ਹਟ ਜਾ ਬੱਚਾ, ਝੂਟੇ ਨਾਲ ਜਾਊਗਾ ਇਹ। ਖੜ। ਚੱਲ।
ਹਾਂ। ਰਹਿਣ ਦੇ।
ਸੱਟ ਮਾਰਨੀ ਪੈਣੀ, ਰੰਗ ਖਰਾਬ ਹੋਣਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਸੱਟੇ ਵੱਜਣੀ ਆ। ਸੱਟੇ ਵੱਜੂਗੀ।
ਆ ਹੈਗਾ ਫਰਕ। ਉਹ ਨਹੀਂ, ਨਹੀਂ। ਆ ਦੇ, ਇਹ ਚ ਫਰਕ ਬੈਲਟ ਕਿੰਨਾ, ਮੈਂ ਹੇਠੋਂ ਜਾਣਾ ਇਹ।
ਹੇਠ ਨੂੰ ਜਾਣਾ ਇਹਨੇ। ਫਿਰ ਹੇਠ ਨੂੰ ਬਾਹਰ ਨੂੰ ਆਉਣਾ। ਇਹ ਵੀ।
ਤੂੰ ਉਹ ਕੁਛ ਤਾਂ ਕਰ।
ਇੱਕ ਤੈਨੂੰ ਮੈਂ ਹੋਰ ਦੱਸਾਂ।
ਨਟ ਕੱਸ ਕੇ ਦੇਖੀ ਆ।
ਉਹ ਇਹ ਜਾਣਾ ਅੰਦਰ ਨੂੰ।
ਬਲਵੀਰ ਵਾਲੀਆਂ ਵਿਚਾਲੇ ਪਈਆਂ ਆ। ਲੈ ਫੜ ਦੇਖ ਤਾਂ।
ਉਹ ਆ ਤੇ ਉਹ ਦੇਖੋ, ਮਾੜਾ ਜਿਹਾ ਗੈਪ ਆ ਉਹ।
ਕਿਹੜਾ?
ਆਹ ਦੇ।
ਉਹ ਖੜ ਜਾ, ਹੁਣ ਤੂੰ ਸੱਟ ਕਿੱਥੇ ਮਾਰੂੰਗਾ ਬਾਈ? ਪੱਤੀ ਬਿਮਾਰੀ।
ਪੱਤੀ ਪਰ ਨਹੀਂ, ਕੋਈ ਚੀਜ਼ ਰੱਖੀ ਪਰ ਸੱਟ ਮਾਰੇ ਨੂੰ।
ਕਿੱਥੇ ਮਾਰਨੀ ਸੱਟ ਤੇ?
ਅਰੇ ਇਹ ਸਾਰਾ, ਨਹੀਂ, ਨਹੀਂ ਬਾਈ। ਪੈ ਗਿਆ। ਆ ਗਿਆ, ਆ ਗਿਆ, ਆ ਗਿਆ। ਬਾਈ, ਇੱਧਰ ਮਾਰ ਦੇ ਇੱਕ ਦੋ ਫੱਟਾ ਬਾਈ।
ਇੱਧਰ ਮਾਰ ਇੱਕ। ਹਾਂ, ਬਰਾਬਰ ਆ ਜਾਣਾ ਫੇਰ।
ਬਾ ਆ ਗਿਆ, ਦੇਖੀ ਤਾਂ।
ਫੜ ਜਾ, ਸੱਟ।
ਮਾੜੀ ਜਿਹੀ ਕਸਰ ਰਹਿ ਗਈ ਬਸ।
ਹੋਰ ਮਾੜੀ ਜਿਹੀ ਕਸਰ ਹੈ।
ਇੱਧਰ ਆ।
ਇੱਕ ਮਿੰਟ, ਇੱਕ ਮਿੰਟ। ਇੱਥੇ ਕਾਬਲਾ ਦੇ ਬੜਾ ਕਿੱਥੇ ਆ?
ਤੇ ਫੇਰ ਨਾਲ ਰੰਗ ਹੋਣਾ ਇਹਨੂੰ, ਹੈ?
ਉਹ ਟਚਿੰਗ।
ਮਾੜਾ ਮੋਟਾ ਤਾਂ ਕਰਨੀ ਪੈਣਾ ਹੁਣ।
ਹਾਂ।
ਲਾ ਦੂਗਾ ਇਹ।
ਚੂੜੀ ਖਰਾਬ ਕਰ ਲੈਣੀ ਤਾਂ ਇਹਦੀ, ਕਾਬਲੇ ਦੀ।
ਦੇਖ।
ਪਾ ਕੇ ਦੇਖ ਬਾਈ, ਇੱਧਰ ਹਟ, ਉਰੇ ਹਟ ਮਾਰ ਜੀ।
ਉਰੇ ਸੱਟ ਵੱਜਣੀ ਯਾਰ। ਹੋਰ ਕੀ? ਚੱਲ ਫੜ ਲਾ।
ਧੱਕਾ।
ਧੱਕਾ, ਧੱਕੇ ਨਾਲ ਕੋਈ ਮਰਜ਼ੀ ਗੱਲ ਆ। ਆਪਣੇ ਆਪ ਨਾਲ ਪੈਣਾ ਚਾਹੀਦਾ।
ਹਲੇ ਵੀ ਗੈਪ ਹੈਗਾ, ਗੈਪ ਬਾਈ, ਆ ਦੇ, ਆ ਦੇ।
ਚਲ ਹੁਣ ਤੂੰ ਕੱਸ ਕੇ ਹੋ
ਆਹ ਚੀਜ਼ ਗੈਪ ਦੱਸਦੀ ਵੀ।
ਥੋੜਾ ਜਿਹਾ ਰਹਿਣਾ ਹੈਗਾ
ਵੀ ਹਲਕਾ ਜਿਹਾ ਗੈਪ।
ਥੋੜਾ ਬਹੁਤਾ ਰਹੂਗਾ।
ਥੋੜਾ ਜਿਹਾ ਰਹਿਣਾ ਵੀ, ਰੰਗ ਖਰਾਬ ਹੋਣ ਤੇ।
ਨਟ ਵੀ।
ਜੇ ਇਹ ਨਾਲ ਲੱਗ ਗਿਆ, ਫੇਰ ਤਾਂ ਨਟੇ ਨਹੀਂ ਆਉਣੇ।
ਰੰਗ ਖਰਾਬ ਹੋਣਾ।
ਤੇ ਫਿਰ ਕੱਕਾ ਤੋਂ ਨਟ ਹੁਣ।
ਲਿਆ।
ਇਹਨੂੰ ਕਸੋ, ਫੇਰ ਬਾਹਵਾਂ ਹੋਰ weight ਪਾ ਕੇ ਦੇਖਦੇ ਆ ਕਿਆ ਹਿਸਾਬ ਕਿਤਾਬ ਆ।
ਆਹ ਚੂੜੀ ਉਰੇ ਇੱਕੋ ਦੀ ਇਹਦੀ, ਬਸ ਇਹੀ ਆ, ਸੈਂਟਰ ਵਾਲੇ ਦੀ ਓ ਰਹਿੰਦੀ ਆ।
ਆਹ ਕਿਹੜੇ ਦੀ?
ਪਾਨਾ ਦੇ, ਆਹ ਸੈਂਟਰ ਵਾਲੇ ਦੀ ਓ ਰਹਿੰਦੀ ਚੂੜੀ। ਪਾਨਾ ਵੀ ਇੱਕ ਇੱਕ ਹੀ ਲਿਆਉਂਦਾ, ਦੇਖ ਹੁਣ ਇਹ ਸਲਿੱਪ ਕਰਦੇ ਆ।
ਨਹੀਂ ਕਰਦੇ ਯਾਰ, ਹੱਦ ਹੋ ਗਈ।
ਕਰਦੇ ਆ।
ਸਲਿੱਪ ਕਿੱਥੋਂ ਕਰ ਲੂੰਗੇ ਸਾਲੇ?
ਪਾਨਾ ਦੂਏ ਨੰਬਰ ਵਾਲਾ ਲੱਗਦਾ ਤੇਰਾ, ਬਟਿਆਂ ਵਾਲਾ ਇਹ ਨਹੀਂ ਲੱਗਣਾ।
ਕਿਹੜਾ ਲੱਗਦਾ?
ਸਲਿੱਪ ਮਾਰਨੇ ਨੇ ਤਾਂ। ਇਹ ਦੂਏ ਬਟੇ ਜਿੱਕਣਾ ਹੁੰਦਾ ਹੈ, ਸੂਤਾਂ ਚ ਆ ਇਹ।
ਹਾਂ।
ਆਪਾਂ ਨੂੰ ਚਾਹੀਦਾ ਦੂਆ।
ਚੌਰਸ ਕੱਟ ਹੁੰਦਾ ਜਿਹੜਾ ਐ।
ਹਾਂ, ਸਮਝ ਗਿਆ।
ਬੜੇ ਕੱਟਾਂ ਵਾਲਾ।
ਇਹਨੇ ਸਲਿੱਪ ਮਾਰ ਲੈਣਾ, ਵੈਸੇ ਕੰਮ ਤਾਂ ਸਾਰ ਦੂਗਾ। ਚੱਲ। ਆ ਦੇ, ਮਾਰ ਗਿਆ ਸਲਿੱਪ। ਇਹ ਸੂਤਾਂ ਵਾਲਾ ਹੈ, ਇਹ 9-16 ਦਾ ਹੈ, ਦੂਏ ਤਰ੍ਹਾਂ ਦਾ। ਛੱਡੀ।
ਕੋਈ ਹੋਰ ਕਿਹੜਾ ਥੱਲੇ ਪਾਉਂਦੇ ਹੁੰਦੇ ਹੋ?
ਉਹ ਹੁੰਦੇ ਚੌਰਸ ਕੱਟ ਵਾਲੇ, ਜਿੱਕਣਾ ਉਹ ਤੇਰੇ।
ਸਿੱਧਾ 22 23, 22 24 ਲਿਖਿਆ ਹੁੰਦਾ ਜਿਹੜੇ ਪਰ, 30 32 ਲਿਖਿਆ ਜਾਂਦਾ ਚਾਬੀ ਪਰ, ਉਵੇਂ ਆ ਇਹ ਸੂਤਾਂ ਚ ਆ ਪਾਨਾ।
ਤੇ ਮੈਨੂੰ ਥੋੜਾ ਉੱਪਰ ਚੜ੍ਹਨਾ ਪੈਣਾ ਉੱਪਰ।
ਚੱਲ ਜੇ ਕਸਿਆ ਗਿਆ ਆਪਾਂ ਦੇਖ ਲੈਨੇ ਕਿਹੜਾ ਭੱਜਣ ਲੱਗਿਆ ਕਿਤੇ।
ਭੱਜਣ ਨਹੀਂ ਲੱਗਿਆ।
ਇੰਨਾ ਇੰਨਾ ਕੁ ਕਸ ਹੋਣੇ ਆ। ਬਹੁਤ ਕਸ ਹੋ ਗਿਆ, ਚੱਲ।
ਟਰੈਕਟਰ ਚ ਆ ਪਾਨੇ ਸਾਲੇ। ਟਰੈਕਟਰ ਗਿਆ ਧਵਾਉਣ ਉਹ। ਚੱਲ ਤੂੰ ਕਾਸ ਬਾਹਰ ਮਾ ਚਾਬੀ ਘੁਮਾਉਂਦੇ ਆ।
ਗੱਲ ਤਾਂ ਸੁਣੋ, ਇਹ ਪਤਾ ਕਿਆ ਹੋਣਾ?
ਤੇ ਜੇ ਉਹ ਕਾਸ ਤੇ ਪੰਜ ਚਾਬੀ ਲੱਗ ਜੂਗੀ ਇਹਨਾਂ ਨੂੰ।
ਹਾਂ।
ਬਸ ਇਹਨੂੰ ਟਰੈਕਟਰ ਆ ਜਾਣਾ ਫਿਰ।
ਉਹ ਕਿੱਥੇ ਕਸਣੀ ਆ? ਇਹ ਪਹਿਲਾਂ ਸੁਪਰ ਸੀਡਰ ਪਾ ਕੇ ਦੇਖ ਵੀ ਹੁਣ ਮੂੰਹ ਚੱਕਦਾ ਕਿਆ ਕਰਦਾ ਹੈ।
ਕਿਉਂ ਕਸਣੇ ਨਹੀਂ?
ਉਹ ਫਿਰ ਕਸਣੇ ਆਪਾਂ ਨੇ।
ਜਾਂ ਬਾਈ ਨਹੀਂ। ਉਹ ਤੁਹਾਨੂੰ ਸਾਰਾ weight ਪਾਉਣਾ ਸੁਪਰ ਸੀਡਰ ਦਾ ਮੂੰਹ ਚੱਕ ਚੱਕਣਾ ਬਾਈ, ਆ ਵਜਨ ਕਿਆ ਯਾਰ?
ਇੰਨੇ ਵਜਨ ਨਾਲ ਤਾਂ ਚੱਕਣੀ ਚੱਕਣਾ। 30 ਕਿਲੋ ਦਾ ਰੁਕਣਾ ਉਹਨੇ।
50 ਕਿਲੋ ਵਜਨ ਆ, ਕਿਆ 50 ਕਿਲੋ ਵਾਸਤੇ?
ਕਿਲੋ ਹੋ ਗਿਆ।
ਫੇਰ?
55 ਕਿਲੋ ਕਿਆ ਹੁੰਦਾ? 60 ਕਿਲੋ ਆ ਬਾਈ।
ਚਲੋ ਫਿਰ ਪਾਓ।
ਆ ਪਾਉਣੀ ਪੈਣੇ ਤੁਹਾਨੂੰ ਸਾਰੇ weight, ਸਾਰੇ weight ਪਾਉਂਗਾ ਤਾਂ ਰੂਟਾਵੀਟਰ ਨਾਲ ਉਹਨਾਂ ਸੁਪਰ ਸੀਡਰ ਚੱਲਣਾ।
ਫੇਰ ਵੀ ਚੱਕਣਾ ਇਹਦਾ ਮੂੰਹ।
ਇਹ ਸੁਪਰ ਸੀਡਰ ਚੱਕੀ ਜਾਣਾ ਉਹਨਾਂ ਚੋਂ, ਰੂਟਾਵੇਟਰ ਚੱਕੀ
ਪੂਰੇ ਹੌਲੇ ਆ ਕਿ ਉਰੇ ਤਾਈਂ ਤਾਂ ਇੰਜਣ ਖਤਮ ਹੋ ਗਿਆ ਨਾ।
ਹੌਲਾ, ਹੌਲਾ ਬਹੁਤ।
ਇੱਥੇ ਤਾਈਂ।
ਬਹੁਤ ਹੌਲਾ।
ਹਾਂ।
ਅੱਜ ਮਾਰ ਜ਼ੋਰ। ਆ ਜਾ ਕੱਢ, ਨਹੀਂ ਕੈਮਰਾ ਫੜ, ਮੈਂ ਕੱਢਦਾ।
ਨਾ, ਨਾ, ਕੱਢ ਲੈਣੇ ਹੁਣ ਤਾਂ। ਤੂੰ ਨਾ ਚੱਕਿਓ, ਮੈਂ ਚੱਕਦਾ।
ਨਾ, ਨਾ, ਮੈਂ ਚੱਕਦਾ ਨਹੀਂ, ਮੈਂ ਦੇਖਦਾ।
ਦੇਖ ਲੈ।
ਜਿਹੜੇ ਨੂੰ ਆਹ ਟਿੱਕੀ ਲੱਗੀ ਹੋਈ ਆ।
ਹਾਂ।
ਇਹ ਚੱਕ ਹੋਣਾ ਪਹਿਲਾਂ, ਇੱਧਰ ਆ ਜਾ।
ਟਿੱਕੀ ਇਹਨੂੰ ਵੀ ਹੈ।
ਇਹਨੂੰ ਹੈਗੀ ਆ?
ਹਾਂ।
ਚੱਕ ਫਿਰ ਇਹਨੂੰ। ਚੱਕ, ਮੈਂ ਦੱਸਦਾ।
ਟਿੱਕੀ ਤਾਂ ਦੂਏ ਨੂੰ ਵੀ ਹੋਊਗੀ ਫਿਰ।
ਅੱਛਾ, ਹਲਕਾ ਨਹੀਂ ਹੈਗਾ ਇਹ।
ਹਲਕਾ ਤਾਂ ਨਹੀਂ ਹੈਗਾ, ਸਾਲਾ ਵਜਨੀ ਬਹੁਤ ਹੈ ਨਾ ਮਤਲਬ।
22-23 ਕਿਲੋ ਦਾ ਹੋਣਾ ਇਹ।
ਇਹ ਆਏ।
ਹਾਂ, ਆਏ।
ਆਇਓ?
ਹਾਂ, ਹਾਂ, ਏਦਾਂ। ਹਾਂ, ਐਵੇਂ ਹੀ। ਬੌਰੇ ਰੱਖਣੇ ਇਹਦੇ ਵਿੱਚ ਐਂ।
ਐ ਲਾ ਲਾ ਕੇ ਨਾਲ ਲਾਈ ਜਾਣੇ ਬਸ।
ਦੋ ਫਿਰ ਐਂ ਕਰੀਏ, ਇੰਨੇ ਕੇ ਕੱਸ ਦਈਏ ਕਿ ਹੋਰ?
ਉਹ ਸਾਰੇ ਹੀ ਕੱਸਦੇ ਯਾਰ, ਤੂੰ ਰੰਗ ਕਰਾਇਆ ਇਹਨਾਂ ਨੂੰ, ਖੋਲਣ ਦੀ ਗੱਲ ਲੋੜ ਆ ਤੈਨੂੰ। ਬਹੁਤ ਕਿਤੇ ਪੈ ਜਾਣਾ ਸਾਰੇ।
ਸੁਪਰ ਸੀਡਰ ਪਾਉਣਾ ਬਾਈ, ਫਿਰ ਤਾਂ ਤੈਨੂੰ ਸਾਰੇ ਪਾਉਣੇ ਪੈਣੇ ਆ।
ਨਹੀਂ, ਹੁਣ ਤਾਂ ਕੰਮ ਨਿਬੜ ਗਿਆ।
ਪਿਆ ਹੋਵੇ ਇਹਨਾਂ ਦੇ ਕੁਝ ਨਹੀਂ ਫਰਕ ਪੈਂਦਾ ਇਹਨੂੰ।
ਕੋਈ ਨਹੀਂ ਫਰਕ
ਇਹ ਤਾਂ ਟਰੈਕਟਰ ਪੈ ਨਹੀਂ ਹਵਾ ਮੂਹਰੇ ਤੇ।
ਦਾ ਬਹੁਤ ਹੌਲਾ। ਇਹ ਤਾਂ ਰਾਤ ਰੋਟਾਵੇਟਰ ਨੂੰ ਵੀ ਮੂੰਹ ਚੱਕੀ ਗਿਆ।
ਥੋੜੇ ਕਿਹੜਾ ਖਾਲੀ ਇੰਨੀ ਪਾਈ ਹੈ, ਕਦੇ ਕਦੇ ਸਲਫ ਮਾਰਨੀ ਇਹਨਾਂ ਨੇ।
ਤਾਂ ਹੀ ਤਾਂ ਹੈ।
ਫਿਰ ਸਾਡੇ ਤਾਂ ਇੱਥੇ ਰੋਜ਼ ਸਟਾਰਟ ਹੁੰਦੇ ਆ।
ਹੁਣ ਆਹ ਚੱਕੋ ਵੀਰੇ, ਉਹਦੇ ਉਹੀ, ਉਹੀ।
ਇਹ ਨਾ ਹੁਣ ਤੂੰ ਰੰਗ ਸਮਾਂ ਤੇ ਕਰਾ ਕੇ ਤੂੰ ਖੋਲ ਨਾ। ਠੀਕ ਹੈ ਨਾ?
ਲਿਆ ਬਿਨਾਂ ਟਿੱਕੀ ਵਾਲਾ ਹੁਣ।
ਬਿਨਾਂ ਟਿੱਕੀ ਦੇ?
ਹਾਂ।
ਬਿਨਾਂ ਟਿੱਕੀ ਦਾ ਸੈਂਟਰ ਪੈਣਾ ਕਿਤੇ ਆਪਣਾ?
ਇੱਧਰ ਪੈਣਾ।
ਅੱਛਾ, ਚਾਰ ਚਾਰ ਆ ਇਹ। ਦੋ ਦੋ ਉੱਧਰ, ਦੋ ਇੱਧਰ।
ਬਰਗਰ ਖਾਣੇ ਪੈਣੇ ਹੁਣ ਖਾ ਕੇ ਕਰਕੇ। ਲੈ ਫੜ।
ਸਿੱਧਾ ਕਰ।
ਗੱਗੇ ਨੇ ਭਜਾ ਤਾ ਕੱਲੇ ਨਹੀਂ। ਛਾਤੀ ਵਾਲੀ ਬਰਫ ਜੀ ਕਾਬੂ ਨਹੀਂ ਆਉਂਦੀ।
ਦੇਖ ਲਓ ਬਾਈ, ਆਹ ਕਹਿੰਦੇ ਬੜਾ ਬੜਾ ਕੱਲੇ ਲਾਤਾ ਮੈਂ। ਅਜੇ ਮੰਨਦਾ ਹੁਣ ਫਿਰ?
ਮੰਨ ਗਏ, ਮੰਨ ਗਏ।
ਮੰਨ ਗਏ ਬਾਈ।
55 ਕਿਲੋ ਬਾਈ ਗੱਗੇ ਨੇ ਕੱਲੇ ਨੇ ਫਿੱਟ ਕਰਤਾ।
ਇਹ ਕਹੀਏ ਬੰਦੇ ਲਿਆ, ਸਿੱਧਾ ਪੈਣਾ, ਸਿੱਧਾ ਪੈਣਾ, ਗੱਗੇ ਨੇ ਐ ਚੱਕਿਆ ਫਸਾ ਤਾ ਵਿੱਚ।
ਬਸ ਸੱਚੇ ਬਾਈ, ਇੰਨਾ ਮਾਣ ਨਹੀਂ ਕਰ ਮੈਨੂੰ, ਜ਼ਿਆਦਾ ਹੋ ਜਾਣਾ ਫਿਰ ਮੈਂ। ਹੈਂ? ਇੰਨਾ ਨਾ ਫੂਕ ਦਈਏ ਮੈਨੂੰ।
ਨਾ, ਨਾ, ਫੂਕ ਦੀ ਗੱਲ ਨਹੀਂ ਹੈਗੀ। ਜ਼ੋਰ ਮਾਰਿਆ ਬਾਅਦ ਪਤਾ ਲੱਗਦਾ ਬਾਈ ਜੀ।
ਮੈਂ ਤਾਂ ਹੀ ਤਾਂ ਰੋਕਦਾ ਹੁੰਦਾ।
ਕੁਛ ਨਹੀਂ ਪਤਾ ਲੱਗਦਾ।
ਲੈ, ਲਾ ਨਟ।
ਲੈ ਬਾਈ, ਇੱਕ, ਦੋ, ਤਿੰਨ, ਦੋ ਹੋਰ।
ਇੱਕ ਨੂੰ।
ਵੱਡਾ।
ਇਹਨੂੰ ਇੱਕ ਨੂੰ ਕੱਸ ਪੈਣਾ।
ਕੱਸ ਦੇਣਾ।
ਆਏ ਨਾ ਫਿਰ ਪਾਨਾ ਨਹੀਂ ਪੈਣਾ ਇਹਦੇ ਵਿੱਚ ਆਏ।
ਪਾਨਾ ਬਾਹਰ ਪਾ ਲੈਣਾ ਆਪਾਂ ਨੇ।
ਉਹ ਬਾਹਰ ਤੇ ਪਾਣੀ।
ਉਰੇ ਤਾਂ ਉਹ ਲੱਗਣੀ ਤੇਰੀ ਚਾਬੀ ਆ।
ਬਸ ਜ਼ਰੂਰੀ ਪੈਣੀ ਹੈ।
ਘੁੰਮੂਗਾ ਹੁਣ ਇਹ।
ਨਹੀਂ ਘੁੰਮਦਾ ਯਾਰ।
ਚੱਲ ਇੰਨਾ ਕੁ ਹੋ ਗਿਆ, ਘਰੇ ਪਿਆ ਸਾਰਾ ਟੂਲ ਕਿੱਟ ਮੇਰੇ ਕੋਲ।
ਨਾ, ਉਹ ਤਾਂ ਟਰੈਕਟਰ 'ਚ ਆਣਾ ਆਪਣੇ 'ਚ।
ਘੁੰਮਣਾ ਹੀ ਨਹੀਂ ਯਾਰ।
ਘੁੰਮਦਾ।
ਉਹ ਆਪਾਂ ਟਰੈਕਟਰ ਆਇਆ ਨਾ, ਫਿਰ ਕਰਦੇ ਲੋਟ। ਇੰਨਾ ਆਪਾਂ ਫਸਾ ਲਈਏ।
ਫਿਰ ਹੁਣ ਦੂਆ
ਜਿਹੜਾ ਭਾਰਲਾ ਕੰਮ ਆ, ਭਾਰਲਾ ਕੰਮ ਨਿਬੇੜ ਲਈਏ।
ਬੜਾ ਵੀ ਹੈਗਾ ਇੱਕ ਪਾਨਾ ਉਹਦੇ ਕੋਲ ਹੋਰ।
ਮਾਮਾ ਸ਼੍ਰੀ, ਉਹ ਚੱਕੋ ਹੁਣ ਦੂਆ।
ਚੱਲ ਭਾਈ, ਚੱਲ ਉਧਰ।
ਉਹ ਟਿੱਕੀ ਆ?
ਹਾਂ, ਆ ਬਾਹਰ ਲਈ।
ਜਾਂ ਬਾਹਰ ਲੱਗਣਾ।
ਨਾ, ਟਿੱਕੀ ਆ।
ਉਹ ਨਾਲ ਵਾਲਾ, ਨਾਲ ਵਾਲਾ ਉਹ।
ਪਰਲੇ ਪਾਸੇ।
ਟਿੱਕੀ ਪਰਲੇ ਪਾਸੇ ਜਾਣੀ ਹੈ।
ਐਂਡਾ, ਹਾਂ, ਹਾਂ, ਪਰਲੇ ਪਾਸੇ ਟਿੱਕੀ।
ਟਿੱਕੀ ਪਰਲੇ ਪਾਸੇ ਜਾਣੀ ਹੈ। ਔਰਲਾ ਹੀ ਹੈ ਟਿੱਕੀ ਵਾਲਾ।
ਉਹ ਲਿਆ। ਅਗਲਾ ਕਹਿੰਦਾ ਹੌਲਾ ਜਾਈਏ ਸਾਲਾ।
ਲੈ, ਬਹੁਤ ਵਜਨ ਆ, ਠੋਸ ਆ।
ਤੁਰਦਾ ਲੱਗਦਾ ਅੱਛਾ।
ਅੱਧੇ ਟੌਰ ਨੂੰ ਲਾਈ ਹੋਈ ਤੇ ਖੜੀ ਜਾਂਦੇ ਲੱਕੜੀ ਤੇ।
ਹਾਂ।
ਪਲਾਸਕਟ ਤੇ।
ਮੈਂ ਦੇਖੇ ਹੋਏ ਆ। ਉਹ ਵੀ ਕਹਿੰਦਾ ਜੇ ਟੰਗਣੇ ਇੱਕ ਨੇ ਬੰਦਾ।
ਕਹਿੰਦਾ ਅਸੀਂ ਤਾਂ ਸੁਪਰ ਸੀਡਰ ਚਕਾਉਣਾ ਭਾਈ।
ਮੈਂ ਕਿਹਾ ਜੇ ਉਹ ਚੱਕ ਲੈਣਗੇ ਤਾਂ ਦੇਖ ਲੈ।
ਹਾਂ।
ਠੀਕ ਹੈ।
ਲਿਆਓ ਦੂਆ, ਕੋਈ ਨਹੀਂ, ਫਿਰ ਹੋ ਜਾਣਾ ਆਪਕੀ ਸੈੱਟ ਹੋਣਾ ਨੇ।
ਬਸ ਆਏ ਹੋਣਾ ਇਹਨੂੰ ਤਾਂ।
ਲਿਆਓ, ਉਰੇ ਆਉਣਾ ਚੱਕ, ਇਹ ਇੱਥੇ ਚੱਕ ਹੋਣਾ ਇਹਨੇ।
ਉਹਨੂੰ ਖੋਲਿਆ ਖੁੱਲਿਆ ਹੋਣਾ ਇਹ।
ਚੱਲ ਦੇਖਦੇ ਹਾਂ।
ਇਹ ਨਾ ਖੋਲਿਓ ਬਾਈ।
ਖੋਲਣ ਦੀ ਲੋੜ ਨਹੀਂ ਹੈਗੀ ਇਹਨੂੰ।
ਆ ਦੇਖ ਉਹਦਾ ਰੰਗ ਕੱਚਾ ਦਾ ਹਜੇ ਉਹਦਾ।
ਵਜਨ ਤਾਂ ਸਭ ਦੇ ਮੂਹਰੇ ਚਲ ਆ ਕੇ ਕਰੂਗਾ ਹੁਣ। ਆਏ ਹਟ ਜਾ, ਛੱਡ ਦੇ ਤੂੰ, ਰਹਿਣ ਦੇ, ਹਟ ਜਾ।
ਆਏ ਹਾਂ, ਸਿੱਧਾ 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 ਹੋ।
ਉਹ ਸਿੱਧਾ ਹੀ ਪਾਉਂਗਾ, ਫਿਕਰ ਨਾ ਕਰ। ਇਹ ਲੈ।
ਲਿਆਓ ਨਾਲ।
ਆਹੋ।
ਲੈ ਨੱਟ ਦੂਗਾ ਉਹ।
ਹਾਂਜੀ।
ਉਹਦੇ ਉਹ ਬਾਈ ਰੰਗ
ਖੜ ਜਾ, ਖੜ ਖੜ। ਆਹ ਰੰਗ ਦਾ ਤਾਂ ਕੁਝ ਨਹੀਂ ਆਏ ਪੈਣਾ ਇਹਨੇ।
ਇਹਨੇ ਵਿੱਚ ਮਾਰਤਾ ਪੇਂਟ, ਵਿੱਚ ਮਾਰਤਾ ਰੰਗ।
ਰੰਗ ਜਿਹਾ ਫਸਿਆ ਹੋਇਆ ਬਸ, ਮੜ ਜਾ ਉਹਦਾ।
ਲੈ ਚੱਲ
ਮਾੜਾ ਜੋਰ ਨਾਲ ਹੋਈ ਕਰਦੇ ਹੁਣ।
ਤੇ ਖੜ ਜਾ, ਮੈਂ ਚੱਕਦਾ ਮੈਂ।
ਸੈਂਟਰ ਵਾਲਾ, ਸੈਂਟਰ ਵਾਲਾ, ਸੈਂਟਰ ਵਾਲਾ, ਸੈਂਟਰ ਵਾਲਾ ਹੇਠਾਂ ਹੈ ਬਾਈ।
ਖੜ ਜਾ, ਆ ਚੱਕ ਸੈਂਟਰ ਵਾਲਾ ਚੱਕੋ।
ਖੜ ਜਾ, ਛੱਡ ਦੇ ਤੂੰ।
ਹੂੰ ਹੂੰ
ਲੈ।
ਛੱਡੋ ਹੁਣ, ਚੱਕੋ ਹੁਣ, ਦੋ ਚੱਕ ਹੋਣੇ ਇਹ।
ਤੀਆ ਤਾਂ ਗਹਿਲੇ ਬੈਲਟ ਹੈ।
ਤੀਆ ਬੈਲਟ
ਛੱਡ ਦੇ, ਛੱਡ ਦੇ, ਛੱਡ ਦੇ।
ਤੀਆ ਬੈਲਟ ਆ।
ਚੱਕ ਦੋ ਚ।
ਲੈ।
ਖੜ ਜਾ ਹੁਣ।
ਹੁਣ ਸੱਟ ਕੰਮ ਆਊਗੀ।
ਚੱਲ ਨਾ ਨਾ, ਚਾਰ ਵਾਲੇ ਮੰਨ ਗਿਆ।
ਯਾਰ ਨਟ ਦਾ
ਨਟ ਇਹਦੇ ਵਿੱਚ ਇੱਥੇ ਹੀ ਆ।
ਇਹਦੇ ਨਾੜਾ ਖੜੇ ਹੋਰ ਵੀ ਖਾਸੇ ਪਏ ਆ।
ਨਟ ਹੈ ਥੱਲੇ ਵਾਲੇ ਆ।
ਲੈ ਬਾਈ, ਆ ਹੋ ਗਏ ਫਿੱਟ ਲੈ।
ਇਹ ਲੈ।
ਇਹ ਨਾ ਜਾਂ ਕਸਣਾ ਸੈਂਟਰ ਵਾਲਾ ਚੱਕਣਾ ਮਾੜਾ ਜਿਹਾ।
ਇਹ 100 ਕਿੰਨਾ ਦਾ? 166 ਕਿੰਨਾ ਦਾ?
166।
166 ਕਿਲੋ।
1 ਕੁਆਂਟਲ 66 ਕਿਲੋ।
ਇਹਦਾ ਸਣੇ ਬਾਈ ਕੇ ਬਾਹਰ ਬੈਂਪਰ ਦੇ?
ਬੈਂਪਰ 1 ਕੁਆਂਟਲ 10 ਕਿਲੋ, 2.75 ਕੁਆਂਟਲ ਹੋ ਗਿਆ। ਮੂੰਹ ਹਜੇ ਵੀ ਚੱਕੀ ਜਾਂਦਾ ਹੈ।
ਸੁਪਰ ਹੀਟਰ ਬਾਈ। ਇਹ ਜੋ ਟਰੈਕਟਰ ਆਪ ਮੂਹਰੇ ਤੇ ਹਲਕਾ ਬਹੁਤ ਆ ਨਾ ਇਹ।
ਚਕਾ ਦੇ। ਹਾਂ,
ਹੁਣ ਨਹੀਂ, ਹੁਣ ਉੱਠੂਗਾ ਨਹੀਂ, ਫਰਕ ਪੈ ਜਾਊਗਾ।
ਨਹੀਂ, ਖਾਲੀ ਨੂੰ ਨਹੀਂ ਉੱਠਦਾ। ਜਾਂ ਪਿੱਛੇ ਕੁਆਂਟਲ ਵਜਨ ਪੈ ਗਿਆ, ਇੱਕ ਇੱਕ ਥੈਲੀ ਵਾਦੀ ਤੇ ਬੀਜ ਦੀ, ਇੱਕ ਥੈਲਾ ਪੈ ਗਿਆ ਡਾਏ ਦਾ, 90 ਕਿਲੋ ਵਜਨ ਹੋ ਗਿਆ ਉਹ।
ਹਾਂ,
ਫੇਰ ਬਾਬਾ ਕੰਮ ਆ ਗਿਆ ਉੱਥੇ ਹੀ।
ਫੇਰ ਉੱਥੇ ਹੀ ਕੰਮ ਆ ਜਾਂਦਾ।
ਉਹ ਖੜਦਾ ਫੇਰ ਉਹ
ਸਾਡੇ ਆਏ ਨਹੀਂ, ਸਾਡੇ ਵਾਲੇ ਨੀ ਸਾਲੇ ਉੱਠਦੇ।
ਉਹ ਉਹਨੇ ਕਹਿੰਦਾ ਤਿੰਨ, ਗੱਲ ਸੁਣ, ਇੱਕ ਤਾਂ ਉਹਦਾ ਹਿੱਸਾ ਹੋ ਗਿਆ 4x4, 3 ਕੁਆਂਟਲ weight ਆ।
ਇਹਦਾ ਵਜਨ ਬਹੁਤ ਆ ਸਾਲੇ ਮੈਂ। ਹਾਂ, ਇੱਕ weight ਹੋ ਗਏ। ਹਾਂ, ਇੱਕ ਊਂ ਇੰਜਣ ਮੂਹਰੇ ਉਹਦਾ।
ਹੁਣ ਇਹਦੇ ਤਿੰਨ ਕਰ ਦਵਾਂ ਮੈਂ ਪੂਰਾ।
ਇੰਜਣ ਮੂਹਰੇ ਆ, ਇਹਦਾ ਇੰਜਣ ਗੱਭੇ
ਇੰਜਣ ਵੀ ਠੀਕ ਆ ਉਹਦਾ,
ਲੰਬਾਈ ਹੈ ਟਰੈਕਟਰ ਦੀ ਤਾਂ ਬਹੁਤ ਫਰਕ ਪੈਂਦਾ ਲੰਬਾਈ ਦਾ।
ਆ।
ਬਹੁਤ ਫਰਕ ਪੈਂਦਾ। ਇਹ ਹਿੱਸੇ ਨਾਲੇ 52 10।
ਲੈ ਫੜ,
ਉਹ ਆਹ ਸੈਂਟਰ ਵਾਲਾ ਚੱਕ, ਸੈਂਟਰ
ਛੱਡ ਦੇ।
ਪਾਨਾ ਹੀ ਗਲਤ ਆ ਗਿਆ। ਪਹਿਲਾਂ ਹੀ ਜ਼ੋਰ ਲਵਾਤਾ ਤੇਰਾ।
ਦੂਆ ਪਾਸਾ ਪੈਣਾ ਇਹ ਮੈਂ।
ਉਹ ਆਹੀ ਪੈਣਾ, ਚੱਕ ਲੈ ਹੈਂਡਲ।
ਚੱਲ
ਬਾਈ ਤੇ ਕਹਾਂ ਘੁੰਮਦਾ ਹੁਣ।
ਲੈ ਫਿਰ ਟਰੈਕਟਰ ਨੂੰ ਪੁੱਛੋ ਹੁਣ ਕਾਹਦਾ ਹੁੰਦਾ।
ਪੁੱਛ ਲਓ ਭਾਈ। ਉਹ ਥੱਲੇ ਵਾਲੇ ਪਾ ਦੀ ਇਹਨੇ।
ਥੱਲੇ ਵਾਲੇ ਪਾ ਦਿੰਦੇ ਆ।
ਦੇਖ ਜੇ ਭਾਈ ਉਹ। ਇਹ
ਅੱਛਾ, ਇਹਦੇ ਵਿੱਚੇ ਚੂੜੀ ਹੈ।
ਯਾਰ, ਇਹ ਛੇ ਹੋਏ ਪਏ, ਇਹ ਕਿਹੜੇ ਰਹਿ ਗਏ ਫਿਰ ਆਪਣੇ?
ਕਿਆ?
ਆਹ।
ਛੇ ਹੀ ਗਲੀਆਂ ਹੈ।
ਛੇ ਆ?
ਛੇ ਗਲੀਆਂ ਹੀ ਆ ਕੱਲੇ ਕੱਲੇ ਨੂੰ।
ਹਾਂ, ਠੀਕ ਆ। ਮੈਂ ਵੀ ਕਹਾਂ ਵੀ ਕਿਆ ਗੱਲ ਹੋ ਗਈ ਇਹ।
ਪਹਿਲਾਂ ਤਾਂ ਨੱਡੇ ਪਾਉਣੇ ਤੇ ਇਹ।
ਕਿਹੜੇ?
ਇਹਨਾਂ ਦਾ ਵੀ ਫਰਕ ਪਊਗਾ ਕਿ ਨਹੀਂ?
ਐਦਾਂ ਸਾਲਿਆ ਮਾੜਾ ਮਾੜਾ।
ਫੇਰ ਉਹ ਚੜ ਗਿਆ।
ਚੜਨੇ ਆ ਇਹ, ਟੇਢੇ ਆ ਮਾੜੇ ਮੋਟੇ ਕੋਈ।
ਚੜਨੇ ਤਾਂ ਹੈਗੇ, ਇੱਧਰ ਉੱਧਰ ਕਰਕੇ ਨਾ ਪਹਿਲਾਂ ਇਹ ਚੜਾਉਣੇ ਤੇ ਉਹ ਨਟ ਨਹੀਂ ਤੇ ਕਸਣੇ। ਸਮਝਿਆ ਗੱਲ? ਆ ਨਟ ਨਾ ਕੱਸ, ਜਿਹੜੇ ਉੱਪਰ ਕਸੇ ਢਿੱਲੇ ਕਰ ਇਹਨਾਂ ਨੂੰ।
ਉਹ ਢਿੱਲੇ ਹੀ ਉਹ। ਆ ਇੱਕ ਚੜ ਗਿਆ।
ਫਿਰ ਆਖਦਾ ਵੀ ਨਹੀਂ ਚੜਦਾ।
ਉਹ ਢਿੱਲਾ ਕਰ ਲਾ ਫਿਰ।
ਆ ਚੜ ਗਿਆ।
ਜਿਹੜੇ ਚੜਦੇ ਉਹ ਲਾ।
ਚੂੜੀ ਟੇਢੀ ਜਾਂਦੀ ਇਹਨਾਂ ਦੀ।
ਚੂੜੀ।
ਆਓ ਤੇਰੀ।
ਉਹ ਨਟ ਟੇਢੇ ਆ। ਚੂੜੀ ਕਹਿ ਵੀ ਕਿੰਨਾ ਕੁ ਭੀੜ ਭੂੜਾ ਨਹੀਂ ਪਾ ਕੇ ਹੁਣੇ ਲੰਘ ਜਾ ਮੈਂ।
ਧੋਣੇ ਨੂੰ।
ਕਿ ਉਧਰ ਨੂੰ ਜਾਵਾਂ?
ਇਹਦਾ ਕਰਾਉਣਾ ਰੰਗ, ਫੇਰ ਤਾਂ ਨਹੀਂ ਧੋ ਹੋਣਾ ਇਹ।
ਉਹ ਕਹਿੰਦਾ ਸ਼ਾਮ ਤੱਕ ਮੈਂ ਉਰੀ ਆ। ਕਿੰਨਾ ਟਾਈਮ ਹੋ ਗਿਆ ਬਾਈ? ਟਾਈਮ ਕਿੰਨਾ ਦੇਖ।
ਟਾਈਮ ਕਿਹੜਾ, 4, 3:30 ਹੋ ਗਏ।
ਫਿਰ ਤਾਂ ਇੱਧਰ ਨੂੰ ਲੰਘ ਜਾਣਾ ਮੈਂ, ਪਰ ਨਟ ਤਾਂ ਕੱਸਣੇ ਪੈਣੇ ਇਹ।
ਕਿਹੜੇ?
ਆਹ ਹੌਲੀ ਹੌਲੀ ਲੈ ਜਾ।
ਕਿਹੜੇ ਨਟ?
ਆਹ ਜਿਹੜੇ ਰਹਿ ਗਏ ਢਿੱਲੇ।
ਉਹ ਖੜਦਾ ਨਹੀਂ, ਉਹਨੂੰ ਪੁੱਛਦਾ ਮੈਂ ਕਦ ਆਉਂਦਾ। ਆ ਨਾ ਚਾਬੀ ਦੇ ਨਾਲ ਕੱਸ ਦਿੰਦੇ ਨਾ ਨਟਾਂ ਨੂੰ।
ਆਹੋ, ਉਹਦਾ ਫਿਰ ਕੱਸ ਹੋਣਾ, ਚਾਰ ਦੀ ਚਾਬੀ ਆ ਜਦ, ਉਹਦੇ ਨਾਲ ਕੱਸ ਹੋ ਜਾਣਾ। ਇੰਨੇ ਆਪਾਂ ਫਿਰ ਸੁਪਰ ਸੀਡਰ ਪਾ ਲੈਂਦੇ ਆ।
ਜੱਚਦਾ ਪਰ ਐਨ ਮੂਹਰੇ।
ਹੈਂ?
ਜੱਚਦਾ ਪੂਰਾ।
ਹੁਣ ਕਈ ਬੰਦਿਆਂ ਦੀ ਸਲਾਹ ਲਈ ਸੀ ਭਾਈ।
ਹਾਂ।
ਕੋਈ ਕਹਿੰਦਾ ਹਰਾ ਕਰਾ ਦੇ।
ਨਹੀਂ, ਰੰਗ ਤਾਂ ਪਹਿਲੇ ਹੀ ਰਹਿਣਾ।
ਫਿਰ ਜ਼ਿਆਦਾਤਰ ਵੋਟਾਂ ਜਿਹੜੀਆਂ ਪਈਆਂ ਉਹ ਪੀਲੇ ਰੰਗ 'ਚ ਪਈਆਂ ਵੀ।
ਸੂਟ ਏ ਪੀਲਾ ਕਰਨਾ ਦਾ ਬਾਈ ਉਰੇ। ਹਰਾ ਤਾਂ ਸੂਟ ਨਹੀਂ ਕਰਨਾ, ਕਿਉਂਕਿ ਟਰੈਕਟਰ ਦੇ ਦੋ ਰੰਗ ਆ ਨਾ। ਹੁਣ ਜੱਚਦਾ ਪੂਰਾ ਆ ਰਿਹਾ ਨਾ। ਲੋ ਬਈ, ਹੁਣ ਪਾਨੇ ਪੂਨੇ ਲਿਆਂਦੇ।
ਮੈਂ ਤਾਂ ਸਾਰਾ ਕੁਝ ਟੂਲ ਖਾਲੀ ਕਰ ਲਿਆ।
ਹੁਣ ਚੱਲੂ ਕੰਮ ਇਹਨਾਂ ਦਾ।
ਥੱਲੇ ਦੱਸ ਕਿਹੜੀ ਲੱਗਣੀ ਇਹ? ਆਹ ਲੱਗੂਗੀ ਇਹਦੇ ਨਾਲ। ਘੁੰਮਦਾ?
ਨਾ, ਇਹਦਾ ਹੋ ਗਿਆ ਰੋਡ।
ਆਹ ਕਹਿੰਦਾ ਤੂੰ ਪੰਨਾ।
ਆਹ ਫਰਕ ਆ ਬੰਨੇ ਦਾ।
ਆਹ ਫਰਕ ਹੈ। ਹੁਣ ਕੀ ਕਰਨਾ ਹੈ? ਇਹ ਟਰੈਕਟਰ ਵਾਲੀ ਵੀ ਗਿੱਟ।
ਉਹ ਚੌਥ ਕੱਟਣ ਦਾ ਫਰਕ ਪੈ ਜਾਂਦਾ।
ਆ ਇਹਨੂੰ ਲੱਗਣੀ ਥੱਲੇ।
ਲਿਆ।
ਇਹਨੂੰ ਉਹ ਲਿਆ।
ਆ ਹੈਗੀ ਆ।
ਹਾਂ, 24 ਨੰਬਰ ਪਾ ਥੱਲੇ।
ਜਿਹੜਾ ਥੋੜਾ ਤਸੱਲੀ ਵਾਲਾ ਕੰਮ ਤਸੱਲੀ ਵਾਲਾ ਹੀ ਹੈ, ਠੀਕ ਨਹੀਂ?
ਟਰੈਕਟਰ ਜੱਚਦਾ ਬਾਈ, ਸੋਹਣਾ ਲੱਗਦਾ ਦੂਰ ਤੇ ਹੁਣ।
ਹਾਂ ਹਾਂ।
ਨਹੀਂ, ਪਹਿਲਾਂ ਮੂਹਰੇ ਤੇ ਆਂਦਾ ਵੀ ਥੋੜਾ ਛੋਟਾ ਜਿਹਾ ਖਾਲੀ ਲੇਖਾ ਖਾਲੀ, ਹੁਣ ਆਇਆ ਮੂਹਰੇ ਤੇ ਲੰਬਾ ਜਿਹਾ ਹੋ ਗਿਆ।
ਇਹਦਾ ਹੁਣ ਰੰਗ ਕਰਾ ਇਹਦਾ, ਪਤਾ ਹੀ ਕਹਿੰਦਾ ਕਾਲੀ ਮਸਾਲਾ ਕੁਝ ਨਹੀਂ ਹੋਣਾ ਫਿਰ ਤੇਰਾ।
ਆਹੋ, ਰੰਗ ਕਰਾ ਲੈਂਦੇ ਇਹਨੂੰ।
ਇਹ ਕਿਹੜਾ ਵੱਜਣਾ?
ਰੰਗ ਹੁਣ ਕੀ ਪਕਾਉਣਾ ਇਹ?
ਇਹ ਜਿਹੜਾ ਟੈਜਿੰਗ ਹੋਣੀ ਆ, ਹੁਣ ਕਰ ਦਿੰਦਾ, ਕੱਲ ਨੂੰ ਹੋਣਾ ਨਗਰ ਕੀਰਤਨ ਜੀ ਉਹਨਾਂ ਨੇ।
ਇਹ ਮਾੜਾ ਮੋਟਾ। ਉਹ ਜਾਂਦਾ ਦਾ ਕਾਲਾ ਫਿਰ ਬਾਈ।
ਨਾਲੇ ਲਾਈਟਾਂ ਲਾਉਣੀਆਂ ਇਹਨੇ, ਲਾਈਟਾਂ ਇੱਥੇ ਲਵਾਈ ਬੱਤੀ ਲਵਾ ਕੇ।
ਬਾਈ ਬਸ।
ਦੇਖਦੇ ਆ।
ਕਿੱਥੇ ਉਰੀ ਆ ਹੁਣ? ਹੈਂ?
ਇਹਨੂੰ ਥੱਲੇ।
ਖੜ ਜਾ, ਦੂਆ ਵੀ ਕੱਢਣਾ ਮੈਂ ਥੱਲੇ, ਚਾਬੀ ਫਸੇ ਗਈ ਉਹ ਤਾਂ।
ਇਹਦੇ ਨਾਲ ਆੜ ਪਾ ਕੱਢ ਲੈ। ਆੜ ਪਾ ਕੇ ਕੱਢ ਲੈ ਇਹਨੂੰ। ਕੱਸ ਕੇ ਇਹਦੇ ਨਾਲ ਆੜ ਪਾ ਕੇ ਕੱਢ ਲੈ।
ਲੈ ਭਾਈ, ਹੋ ਗਿਆ ਕੰਪਲੀਟ। ਇਹ ਕਹਿੰਦਾ ਮੈਂ ਸੁਪਰ ਸੀਡਰ ਲੈਣਾ, ਮੈਂ ਕਿਹਾ ਧੋ ਕੇ ਛੱਡੂੰਗੇ ਅਸੀਂ ਪਰਸੋਂ ਨੂੰ। ਵੀ ਜਿਹੜਾ ਹੁਣ ਤੇਰਾ ਕੰਮ ਰੰਗ ਦਾ ਰਹਿੰਦਾ ਏ, ਵੀ ਉਹਨੂੰ ਕਰਾ ਲਾ ਤੂੰ। ਨਾ ਤਾਂ ਰੰਗ ਜੋਗਾ ਰਹਿਣਾ, ਨਾ ਧੋਣੇ ਜੋਗਾ ਰਹਿਣਾ, ਕਾਹੀ ਜੋਗਾ ਰਹਿਣਾ ਇਹਨੇ।
ਨਾਲੇ ਫਿਰ ਆਏ ਨਾ ਹਸ਼ਵੀਰ ਮੇਰੇ ਨਾਲ, ਆਹ ਖਲਾ ਕੇ ਪਿੱਛੇ ਮਸ਼ੀਨ।
ਮਸ਼ੀਨ ਮਸ਼ੂਨ ਖਲਾ ਕੇ ਸਾਈਡ ਤੇ ਲਾ ਆਉਂਗੇ। ਠੀਕ ਨੀ ਗੱਲ?
ਫਿਰ ਆਏ ਹੋ ਜਾਊਗਾ, ਨਾਲੇ ਨੀਚੇ।
ਮੈਂ ਕਿਹਾ ਪਰਸੋਂ ਦਾ ਰੱਖ ਤੂੰ, ਪਰਸੋਂ ਨੂੰ ਆਊਗਾ ਸ਼ਾਮ ਤਾਈਂ ਉਹ।
ਚੱਲ ਜਾਂ ਮਰਜੀ ਆ।
ਧਵਾਉਣਾ ਹੀ ਪੈਣਾ ਇਹ। ਆ ਕੱਲ ਦੀ ਦਿਹਾੜੀ ਤਾਂ ਉੱਤੇ ਨਗਰ ਕੀਰਤਨ ਚ ਹੈ ਆਪਣੀ।
ਪਰਸੋਂ ਨੂੰ ਧੁਆ ਹੋਊਗਾ, ਫਿਰ ਸ਼ਾਮ ਤੱਕ ਆਊਗਾ।
ਸ਼ਾਮ ਤਾਈਂ ਛੱਡੂਗਾ।
ਜਾਂ ਇੱਕ ਦਿਨ ਬਾਅਦ ਫਿਰ ਉਹਦੇ।
ਚੱਲ ਕੁਛ ਵੀ ਹੈ ਚਾਹੇ, ਪਣੀ ਪਰਸੋਂ ਨੂੰ ਧੁਆ ਹੋਣਾ ਇਹ। ਠੀਕ ਨੀ, ਧੋਣੇ ਵੀ ਸਾਲੇ 2-2.5 ਘੰਟੇ ਲੱਗ ਜਾਂਦੇ ਇਹਨੂੰ।
ਇਹਨੂੰ ਐਂ ਕਰਿਓ ਨਾ ਹੁਣ।
ਹਾਂ।
ਘਰਾਂ ਇਹਦਾ ਪਹਿਲਾਂ ਆਹ ਗਾਰਾ ਝਾੜ ਦਿਓ ਚੰਗੀ ਤਰ੍ਹਾਂ।
ਲੋੜ ਹੀ ਨਹੀਂ, ਪ੍ਰੈਸ਼ਰ ਮਾਰਦਾ ਪੱਟ ਪੱਟ।
ਉਹਦਾ ਬਾਈ ਬਹੁਤ ਵਧੀਆ ਬੰਦਾ, ਉਹਦਾ ਸਿਰਾ ਲਾ ਦਿੰਦਾ।
ਫੇਰ ਕਿਆ ਫਾਇਦਾ? ਮੋਟਰ 'ਤੇ ਧੋ ਲਾ।
ਪ੍ਰਤਾਪ ਧੋ ਲਾ ਪੰਪ ਕੇ।
ਉਹਨਾਂ ਨੇ।
ਠੀਕ ਆ।
ਉਹਨਾਂ ਨੇ ਇਹ ਉਹਦੇ ਬਾਹਰ ਖੜਾਣਾ ਹੁਣ।
ਬਸ।
ਆਪਣਾ ਉੱਤੇ ਹਾਂ, ਬਾਹਰ।
ਕੱਢ ਕੇ ਖੜਾ ਲੈਣਾ। ਟਰੈਕਟਰ ਕੱਢ ਦੇਣਾ ਬਾਹਰ।
ਬਸ, ਫਿਰ ਇਹ ਰੂ ਸਾਰਾ ਕੁਛ ਸਾਲਾ ਪਾਈਪਾਂ 'ਚ ਤਾਂ ਸਭ ਕੁਝ ਵੜ ਦਿੰਦਾ ਉਹ ਪ੍ਰੈਸ਼ਰ।
ਐਤਕੀ ਹੋਰ ਕਰਨੇ ਦਾ ਪਾਈਪਾਂ ਦਾ।
ਹਾਂ।
ਇਹ ਨਾ ਤੇਜ਼ਾਬ ਲਿਆਉਂਗਾ ਮੈਂ ਬੋਤਲ।
ਹਾਂ।
ਉਹ ਪਾਈਪ ਪਾ ਕੇ ਨਾ ਉਹਦੇ ਬੜੇ ਖੁਰਲੀ 'ਚ ਜਾਂ ਕਿਸੇ ਭਾਂਡੇ 'ਚ, ਬੜੇ ਟੱਬ 'ਚ ਵਿੱਚ ਡਬੋ ਦੇਣੇ ਤੇਜ਼ਾਬ ਪਾ ਕੇ।
ਕੀ?
ਇਹ ਚਿੱਟੇ ਨਿਕਲੇ ਹੋਣੇ ਆ ਫਿਰ।
ਨਾ ਨਾ, ਪਾਣੀ ਨਹੀਂ ਜੋ ਚਿੱਟੇ ਕਰ ਦਿੰਦੇ।
ਨਾ, ਪਲਾਸਟਿਕ ਸਾਫ਼ ਕਰ ਹੁਣ ਉਹ ਹੋਣਾ, ਹਾਂ, ਠੀਕ ਹੈ ਗੱਲ।
ਜਿੱਦਣ ਜਾਮ ਜੇ ਹੋ ਗਏ ਤੇ ਅਸੀਂ ਪਾਣੀ ਨਾਲ ਹੀ ਸਾਫ਼ ਕਰ ਲਏ ਸਾਲੇ, ਐਂ ਚਿੱਟੇ ਹੋ ਗਏ ਤੇ।
ਦੇਖ ਲੈਂਗੇ ਫਿਰ ਜੇ।
ਉਹ ਬਾਕੀ ਠੀਕ ਹੈ, ਗੱਲ ਠੀਕ ਹੈ, ਤੇਜ਼ਾਬ ਵਾਲਾ ਕੰਮ।
ਤੇਜ਼ਾਬ ਨਾਲ ਜਾਣੀ ਜਮਾਂ ਹੀ ਚਿੱਟੇ ਕਰ ਦਿੰਦੇ।
ਹਾਂ, ਨਵੇਂ ਬਣਾਣੇ ਉਹਨੇ।
ਉਹਨੂੰ ਜਮਾਂ ਹੀ ਨਵੇਂ ਕੱਢ ਦਿੰਦੇ।
ਥੋੜਾ ਹੀ ਟਾਈਮ ਰੱਖਣੇ ਆ ਜਦੇ, ਬਸ ਘੰਟਾ ਕੁ ਮੰਨ ਲਾ।
ਆਹੋ।
ਜਦੇ ਕੱਢ ਕੇ ਪਾਣੀ ਚ ਨੂੰ ਸਾਫ਼ ਚ ਨੂੰ, ਚੱਲ ਜੀ, ਓਕੇ।
ਚੱਲ ਪਾਸੇ।
ਹਾਂ।
ਇਹ ਉਹ ਲੈਟਰੀਨ ਬਾਅਦ ਸਾਫ਼ ਕਰਨ ਤੇਜ਼ਾਬ ਹੁੰਦਾ ਉਹ, ਉਹੀ ਕਰਨ ਵਾਲਾ।
ਦੋ ਨਹੀਂ, ਇੱਕ
ਟਾਈਲਾਂ ਵਾਲਾ ਹੁੰਦਾ ਇੱਕ ਹਲਕਾ ਬਿਨਾ ਮਾਰਕੇ ਜੇ ਤੇ ਮਾਰਕਾ ਵੀ ਲੱਗਿਆ ਹੁੰਦਾ, ਕਦੇ ਬਿਨਾ ਮਾਰਕੇ ਤੇ ਵੀ ਆਉਂਦਾ ਉਹ, ਜਿਹੜੇ ਆਹ ਮਿਸਤਰੀ ਜਾਂ ਟਾਈਲਾਂ ਲਾ
ਟਾਈਲਾਂ ਪਰ, ਹਾਂ, ਹਾਂ।
ਟਾਈਲਾਂ ਪਰ।
ਟਾਈਲਾਂ ਪਰ ਮਾਰਦੇ ਰੰਗ ਉਤਾਰਨੇ ਵਾਸਤੇ।
ਹਾਂ, ਉਹ ਆ, ਉਹ ਹੁੰਦਾ।
ਠੀਕ ਆ, ਠੀਕ ਆ।
ਟਾਈਲਾਂ, ਇਹ ਵੀ ਸਾਲੇ ਕਈ ਕਿਸਮ ਦੇ ਆਉਂਦੇ ਆ।
ਆ ਗਿਆ ਭਾਈ, ਉਹ ਵੀ ਆ ਗਿਆ ਲੈ।
ਉਹ ਵੀ ਕਈ ਕਿਸਮ ਦੇ ਆਉਂਦੇ ਆ।
ਟਰੈਕਟਰ ਧੋ ਕੇ ਆ ਗਿਆ ਉਹ ਵੀ।
ਹਾਂ।
ਚਲੋ।
ਲਿਆ, ਹੋਰ ਘੁਮਾਉਂਦੇ ਇਹਦੇ ਪਰ ਲੀਰ ਹਲੇ ਅੱਧਾ ਘੰਟਾ ਲਾਉਂਦੇ ਆ ਹੋਰ।
ਠੀਕ ਆ।
ਠੀਕ ਨੀ ਗੱਲ?
ਲੱਗਣਾ ਟਾਈਮ ਇਹਦੇ ਪਰ।
ਹਾਂ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਹੈ ਜੀ, ਚੰਗਾ।